Sanjhi Soch TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਪਾਲ ਸਿੰਘ ਤੇ ਰੁਖ ਕਰਦੇ ਹਾਂ ਵੱਡੀ ਖਬਰ ਦਾ। ਇਸ ਵੇਲੇ Punjabi ਸਿਤਾਰੇ ਕਿਤੇ ਨਾ ਕਿਤੇ ਗੈਂਗਸਟਰਾਂ ਦੇ ਨਿਸ਼ਾਨੇ ਉੱਤੇ ਨੇ। ਆਏ ਦਿਨ ਕੋਈ ਨਾ ਕੋਈ ਖਬਰ ਇਹੋ ਜਿਹੀ ਆ ਜਦੋਂ ਗੈਂਗਸਟਰਾਂ ਦੇ ਵੱਲੋਂ ਕਿਸੇ ਨਾ ਕਿਸੇ ਗਾਇਕ ਨੂੰ ਜਾਂ ਕਿਸੇ ਸਿਤਾਰੇ ਨੂੰ, ਫਿਲਮ ਇੰਡਸਟਰੀ ਨਾਲ ਜੁੜੇ ਹੋਏ ਨੇ ਜਾਂ ਫਿਰ Punjabi ਗਾਇਕੀ ਨਾਲ ਸੰਬੰਧਿਤ ਨੇ, ਤਾਂ ਉਹਨਾਂ ਨੂੰ ਧਮਕੀਆਂ ਮਿਲ ਜਾਂਦੀਆਂ ਨੇ। ਤਾਂ ਇਹੋ ਜਿਹੀ ਗੱਲ ਫਿਰ ਇੱਕ ਵਾਰ ਜੁੜ ਗਈ ਹੈ ਤਾਂ ਜਿਸ ਕੜੀ ਦੇ ਵਿੱਚ ਹੁਣ Punjabi ਗਾਇਕ ਬੀ-ਪ੍ਰਾਕ ਵੀ ਆ ਗਏ ਨੇ, ਜਿਸ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਗਈ ਹੈ ਤੇ ਉਸ ਨੂੰ ਇਹ ਖਬਰ ਸਾਹਮਣੇ ਆਈ ਹੈ। ਧਮਕੀ ਦੇਣ ਵਾਲੇ ਨੇ ਆਪਣੇ ਆਪ ਨੂੰ ਗੈਂਗਸਟਰ ਆਰਜ਼ੂ ਬਿਸ਼ਨੋਈ ਦੱਸਿਆ ਤੇ ਇਹ ਧਮਕੀ ਗਾਇਕ ਦਿਲਨੂਰ ਦੇ ਜ਼ਰੀਏ ਦਿੱਤੀ ਗਈ ਹੈ, ਜਿਸ ਨੂੰ 10 ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲੀ ਕਾਲ ਆਈ ਸੀ। ਧਮਕੀ ਦੇ ਵਿੱਚ ਇਹ ਕਿਹਾ ਗਿਆ ਕਿ ਜੇ ਬੀ-ਪ੍ਰਾਕ ਨੇ 10 ਕਰੋੜ ਰੁਪਏ ਨਾ ਦਿੱਤੇ ਤਾਂ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਜਿਹੜੀ ਇਹ ਧਮਕੀ ਹੈ ਉਹ ਬੀ-ਪ੍ਰਾਕ ਨੂੰ ਸਿੱਧੀ ਨਹੀਂ ਦਿੱਤੀ ਗਈ, ਇਹ ਧਮਕੀ ਗਾਇਕ ਦਿਲਨੂਰ ਦੇ ਜ਼ਰੀਏ ਉਸ ਤੱਕ ਪਹੁੰਚਾਈ ਗਈ ਹੈ। ਤੇ ਮਿਲੀ ਜਾਣਕਾਰੀ ਇਹ ਹੈ ਕਿ 6 ਜਨਵਰੀ ਦੀ ਦੁਪਹਿਰ ਨੂੰ Punjabi ਗਾਇਕ ਦਿਲਨੂਰ ਨੂੰ ਇੱਕ ਆਡੀਓ ਰਿਕਾਰਡਿੰਗ ਭੇਜੀ ਗਈ ਸੀ। ਇਸ ਤੋਂ ਪਹਿਲਾਂ 5 ਜਨਵਰੀ ਨੂੰ 2026 ਨੂੰ ਉਸ ਨੂੰ ਦੋ ਵਾਰ ਫੋਨ ਕੀਤਾ ਗਿਆ ਸੀ, ਪਰ ਦਿਲਨੂਰ ਨੇ ਕਾਲ ਨਹੀਂ ਚੁੱਕੀ। 6 ਜਨਵਰੀ 2026 ਨੂੰ ਵਿਦੇਸ਼ੀ ਨੰਬਰ ਤੋਂ ਮੁੜ ਕਾਲ ਆਈ, ਜਿਸ ਦਾ ਜਵਾਬ ਦਿਲਨੂਰ ਨੇ ਦਿੱਤਾ, ਪਰ ਸ਼ੱਕ ਹੋਣ ਦੇ ਕਾਰਨ ਕਾਲ ਕੱਟ ਦਿੱਤੀ। ਇਸ ਤੋਂ ਬਾਅਦ ਉਸ ਨੂੰ ਇੱਕ ਵੌਇਸ ਮੈਸੇਜ ਭੇਜਿਆ ਗਿਆ। ਵੌਇਸ ਮੈਸੇਜ ਦੇ ਵਿੱਚ ਕਾਲ ਕਰਨ ਵਾਲੇ ਨੇ ਆਪਣੀ ਪਛਾਣ ਆਰਜੂ ਬਿਸ਼ਨੋਈ ਦੱਸੀ ਤੇ ਦੱਸਿਆ ਜਾਂਦਾ ਹੈ ਕਿ ਆਰਜੂ ਬਿਸ਼ਨੋਈ ਗੈਂਗਸਟਰ lawrence ਬਿਸ਼ਨੋਈ ਦੇ ਲਈ ਕੰਮ ਕਰਦਾ, ਇਸ ਸਮੇਂ ਵਿਦੇਸ਼ ਦੇ ਵਿੱਚ ਲੁਕਿਆ ਹੋਇਆ ਹੈ। ਜਿਹੜਾ ਆਰਜੂ ਬਿਸ਼ਨੋਈ ਨੇ ਮੈਸੇਜ ਭੇਜਿਆ ਸੀ ਦਿਲਨੂਰ ਨੂੰ, ਉਸ ਮੈਸੇਜ ਦੇ ਵਿੱਚ ਇਹ ਕਿਹਾ ਗਿਆ, ਹੈਲੋ, ਇਹ ਆਰਜੂ ਬਿਸ਼ਨੋਈ ਹੈ, ਕਿਰਪਾ ਕਰਕੇ ਬੀ-ਪ੍ਰਾਕ ਨੂੰ ਸੁਨੇਹਾ ਭੇਜੋ, ਉਸ ਤੋਂ ਸਾਡੀ 10 ਕਰੋੜ ਰੁਪਏ ਦੀ ਮੰਗ ਹੈ, ਉਹਨਾਂ ਦੇ ਕੋਲ ਇੱਕ ਹਫ਼ਤੇ ਦਾ ਸਮਾਂ, ਤੁਸੀਂ ਕਿਸੇ ਵੀ ਦੇਸ਼ ਵਿੱਚ ਚਲੇ ਜਾਓ, ਪਰ ਇਹ ਨਾ ਸੋਚਿਓ ਕਿ ਇਹ ਇੱਕ ਜਾਲੀ ਕਾਲ ਹੈ, ਜੇ ਉਹ ਕੰਮ ਕਰਦਾ ਤਾਂ ਅਸੀਂ ਉਸ ਨੂੰ ਮਿੱਟੀ ਵਿੱਚ ਮਿਲਾ ਦੇਵਾਂਗੇ। ਇਹ ਵੌਇਸ ਮੈਸੇਜ ਦੇ ਵਿੱਚ ਕਿਹਾ ਗਿਆ ਸੀ। ਕਾਲ ਕਰਨ ਵਾਲੇ ਨੇ ਚੇਤਾਵਨੀ ਦਿੱਤੀ ਕਿ ਧਮਕੀ ਨੂੰ ਹਲਕੇ ਵਿੱਚ ਨਹੀਂ ਲੈਣਾ ਤੇ lawrence ਬਿਸ਼ਨੋਈ ਗੈਂਗ ਦੇ ਨਾਲ ਸਬੰਧਾਂ ਦਾ ਦਾਅਵਾ ਕੀਤਾ ਤੇ ਇਹ ਕਿਹਾ ਕਿ ਉਹ ਭਾਰਤ ਤੋਂ ਬਾਹਰੋਂ ਕੰਮ ਕਰ ਰਿਹਾ। ਤੇ ਦਿਲਨੂਰ ਨੇ 6 ਜਨਵਰੀ 2026 ਨੂੰ ਐਸਐਸਪੀ ਮੋਹਾਲੀ ਦੇ ਕੋਲ ਲਿਖਤੀ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਥੇ ਹੁਣ ਜ਼ਿਕਰਯੋਗ ਇਹ ਹੈ ਕਿ ਬੀ-ਪ੍ਰਾਕ ਬਾਲੀਵੁੱਡ ਤੇ Punjabi ਸੰਗੀਤ ਇੰਡਸਟਰੀ ਦੇ ਵਿੱਚ ਇੱਕ ਜਾਣਿਆ ਪਛਾਣਿਆ ਨਾਮ ਹੈ, ਜਿਸ ਦੇ ਨਾਮ ਦੇ ਉੱਤੇ ਕਈ ਚਾਰ ਟਾਈਪਿੰਗ ਗਾਣੇ ਨੇ ਤੇ ਉਹਨਾਂ ਦੀਆਂ ਕੁਝ ਪ੍ਰਸਿੱਧ ਗਾਣਿਆਂ ਦੇ ਵਿੱਚ ਕੇਸਰੀ ਤੋਂ ਤੇਰੀ ਮਿੱਟੀ, ਫਿਲਹਾਲ, ਪਛਤਾਓਗੇ, ਸ਼ੇਰ ਸ਼ਾਹ ਤੋਂ ਰਾਂਝਾ ਵਰਗੇ ਹਿੱਟ ਗੀਤ ਵੀ ਸ਼ਾਮਲ ਨੇ।
ਇਹ ਧਮਕੀ ਹਾਲ ਹੀ ਦੇ ਵਿੱਚ lawrence ਬਿਸ਼ਨੋਈ ਗੈਂਗ ਦੇ ਨਾਲ ਜੁੜੀਆਂ ਕਈ ਜ਼ਬਰਦਸਤੀ ਤੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿਚਕਾਰ ਸਾਹਮਣੇ ਆਈ ਹੈ। ਇਸ ਸਾਲ 2026 ਦੇ ਸ਼ੁਰੂ ਵਿੱਚ ਗੈਂਗਸਟਰ ਨੇ ਨਵੀਂ ਦਿੱਲੀ ਦੇ ਰੋਹਿਣੀ ਦੇ ਵਿੱਚ ਇੱਕ ਵਪਾਰੀ ਦੇ ਘਰ ਦੇ ਬਾਹਰ ਲਗਭਗ 25 ਰਾਉਂਡ ਫਾਇਰਿੰਗ ਕੀਤੀ ਸੀ। ਪੱਛਮੀ ਬਿਹਾਰ ਤੇ ਪੂਰਬੀ ਦਿੱਲੀ ਵਿੱਚ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਦਿੱਲੀ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਅਜਿਹੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਦੋਸ਼ੀਆਂ ਨੂੰ ਬਾਅਦ ਵਿੱਚ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਸੀ। ਜਿਹੜੀ ਇਹ ਤਾਜ਼ਾ ਧਮਕੀ ਹੈ, ਉਸ ਮਾਮਲੇ ਦੀ ਜਾਂਚ ਇਸ ਵੇਲੇ ਚੱਲ ਰਹੀ ਹੈ ਤੇ ਹੁਣ ਦੇਖਣਾ ਇਹ ਹੋਏਗਾ ਕਿ ਬੀ ਪ੍ਰਾਕ ਨੂੰ ਜਿਹੜੀ ਮਿਲੀ ਧਮਕੀ ਹੈ, ਉਹਦੇ ਉੱਤੇ ਪੁਲਿਸ ਕਿੰਨੀ ਜਲਦੀ ਕਾਰਵਾਈ ਕਰਦੀ ਹੈ ਤੇ ਕਿੰਨੀ ਜਲਦੀ ਉਸ ਜਾਂਚ ਦੇ ਦਾਇਰੇ ਵਿੱਚ ਲੋਕ ਕਿਹੜੇ-ਕਿਹੜੇ ਆਉਣਗੇ। ਜਿਹੜੀ ਕਿ ਆਰਜ਼ੂ ਬਿਸ਼ਨੋਈ ਦੇ ਵੱਲੋਂ ਜਿਹੜੀ ਧਮਕੀ ਦਿੱਤੀ ਗਈ ਹੈ, ਉਸ ਦੇ ਉੱਤੇ ਕੀ ਪੁਲਿਸ ਐਕਸ਼ਨ ਲੈਂਦੀ ਹੈ ਤੇ ਇਹ ਸਾਰੀਆਂ ਗੱਲਾਂ ਸਮੇਂ ਦੇ ਨਾਲ ਸਾਹਮਣੇ ਆਉਣਗੀਆਂ। ਪਰ ਫਿਲਹਾਲ ਬੀ ਪ੍ਰਾਕ ਨੂੰ ਅਲਰਟ ਰਹਿਣ ਦੀ ਜਿਹੜੀ ਪੁਲਿਸ ਦੇ ਵੱਲੋਂ ਤਾਕੀਦ ਜ਼ਰੂਰ ਕੀਤੀ ਗਈ ਹੈ।